ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਲੈ ਕੇ ਆਏ ਨਵੀਂ ਵੀਡੀਓ। ਇਹ ਹੈਗੇ ਆ ਜੀ ਆਪਣੇ ਕੋਲੋਂ ਟਰੇਸ ਪੇਪਰ। ਟਰੇਸ ਪੇਪਰ ਜਿਹੜੇ ਆ, ਅਸੀਂ ਆਪਣੇ ਸੂਟ ਦੇ ਉੱਤੇ ਜਾਂ ਕਿਸੇ ਵੀ ਚੀਜ਼ ਦੇ ਉੱਤੇ ਜਦੋਂ ਅਸੀਂ ਕੋਈ ਵੀ ਪੈਟਰਨ ਇਹ ਡਰਾ ਕਰਨਾ ਹੁੰਦਾ ਨਾ, ਉਹਦੇ ਵਾਸਤੇ ਸਾਨੂੰ ਲੋੜ ਪੈਂਦੀ ਆ ਟਰੇਸ ਪੇਪਰ ਦੀ। ਇਹ ਹੈਗਾ ਟਰੇਸ ਪੇਪਰ ਅਤੇ ਇਹਦੇ ਉੱਤੇ ਮੈਂ ਜਿਹੜਾ ਪੈਟਰਨ ਬਣਾਏ, ਜਿਹੜੇ ਵੀ ਫੁੱਲ ਮੈਂ ਇਹ ਬਣਾਉਣੇ ਆ ਆਪਣੇ ਸੂਟਾਂ 'ਤੇ ਜਾਂ ਕਿਸੇ ਵੀ ਚੀਜ਼ ਦੇ ਉੱਤੇ। ਇਹ ਇੱਕ ਛੋਟਾ ਜਿਹਾ ਪੈਟਰਨ ਬਣਾਇਆ ਵਾ, ਛੋਟੀ ਜਿਹੀ ਵੇਲ। ਇਹਨੂੰ ਆਪਾਂ ਕਿਸ ਤਰ੍ਹਾਂ ਜਿਹੜਾ ਕਰ ਸਕਦੇ ਹਾਂ। ਇਹ ਹੈਗਾ ਜੀ ਕਾਰਬਨ ਪੇਪਰ। ਇਹ ਕਾਰਬਨ ਪੇਪਰ ਈਜੀ ਕਿਸੇ ਵੀ ਸ਼ੋਪ ਤੋਂ ਮਿਲ ਜਾਂਦਾ, ਇਹ ਬੁੱਕ ਸ਼ੋਪ ਤੋਂ, ਅਤੇ ਪੰਜ ਦਸ ਰੁਪਏ ਦਾ। ਬਹੁਤ ਵਧੀਆ ਇਹ ਕੰਮ ਦੀ ਚੀਜ਼ ਵਾ। ਇਹ ਜਿਹੜਾ ਟਰੇਸ ਪੇ ਹੈਗੀ ਕਾਰਬਨ ਪੇਪਰ, ਇਹ ਬਹੁਤਾ ਹੀ ਈਜੀ, ਬਹੁਤਾ ਹੀ ਸੌਖਾ ਤਰੀਕਾ ਵਾ ਅਤੇ ਇਹਦੇ ਤੋਂ ਵੱਧ ਸੌਖਾ ਤਰੀਕਾ ਮੈਨੂੰ ਕੋਈ ਨਹੀਂ ਲੱਗਦਾ। ਇਹ ਇਹ ਜਿਹੜਾ ਟਰੇਸ ਕਰਨ ਦਾ ਬਹੁਤ ਹੀ ਵਧੀਆ ਸੌਖਾ, ਅਤੇ ਜਿਸ ਤਰ੍ਹਾਂ ਸਾਨੂੰ ਚਾਹੀਦਾ ਵਾ ਕੱਪੜੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਪੈਟਰਨ ਬਣਾਉਣਾ, ਉਸੇ ਤਰ੍ਹਾਂ ਦਾ ਹੀ ਬਣਾ ਸਕਦੇ ਹਾਂ। ਇਹ ਮੈਂ ਇੱਕ ਵੇਸਟ ਜਿਹਾ ਕੱਪੜਾ ਲਿਆ ਵਾ, ਇਹਦੇ ਨੀਚੇ ਆਪਾਂ ਰੱਖ ਲਿਆ ਕਾਰਬਨ ਪੇਪਰ। ਅਤੇ ਇੱਕ ਇਹ ਕਾਰਬਨ ਪੇਪਰ ਦੀ ਖਾਸੀਅਤ ਇਹ ਆ ਕਿ ਇਹ ਛੋਟੇ ਜਿਹੇ ਪੇਜ ਨੂੰ ਜਿੰਨੀ ਵਾਰੀ ਮਰਜ਼ੀ ਅਸੀਂ ਇਹਦੇ 'ਤੇ ਅਸੀਂ ਚੀਜ਼ ਉਹੀ ਬਣਾ ਲਈਏ। ਇਹ ਇੱਕ ਤਾਂ ਜੇ ਤਾਂ ਤਿੱਖੀ ਜਿਹੀ ਚੀਜ਼ ਨਾਲ ਨਹੀਂ ਵਰਤਦੇ ਤਾਂ ਇਹ ਪਾਟਦਾ ਵੀ ਨਹੀਂ ਗਾ, ਨਾ ਹੀ ਤਾਂ ਟਰੇਸ ਪੇਪਰ ਅਤੇ ਨਾ ਹੀ ਕਾਰਬਨ ਪੇਪਰ। ਅਤੇ ਇਸ ਕਰਕੇ ਬਾਹਲੀ ਤਿੱਖੀ ਜਿਹੀ ਚੀਜ਼ ਨਾ ਵਰਤੇ ਤਾਂ ਇਹ ਜਿਹੜਾ ਕਾਫੀ ਟਾਈਮ ਜਿਹੜਾ ਨਿਕਲ ਜਾਂਦਾ ਕਾਰਬਨ ਪੇਪਰ ਦੇ ਨਾਲ। ਅਤੇ ਇਸ ਤਰ੍ਹਾਂ ਇਸੇ ਤਰ੍ਹਾਂ ਜਿਹੜਾ ਚੱਲਦਾ ਰਹਿੰਦਾ, ਜਿੰਨੀ ਮਰਜ਼ੀ ਇਸ 'ਤੇ ਪੈਟਰਨ ਜਿਹੜੇ ਬਣਾਈ ਜਾਓ, ਉਵੇਂ ਦਾ ਉਵੇਂ ਹੀ ਜਿਹੜਾ ਵਰਕ ਅਤੇ ਸਫਾਈ ਆਉਂਦੀ ਇਹਦੇ 'ਤੇ। ਅਤੇ ਮੈਂ ਛੋਟਾ ਜਿਹਾ ਪੈਟਰਨ ਬਣਾਇਆ ਅਤੇ ਵੇਸਟ ਜਿਹੇ ਕੱਪੜੇ 'ਤੇ ਤੁਹਾਨੂੰ ਬਣਾ ਕੇ ਦੱਸਦੀ ਹਾਂ। ਇੱਕ ਤਾਂ ਕਾਰਬਨ ਪੇਪਰ ਦੀ ਖਾਸੀਅਤ ਇਹ ਵੀ ਆ ਕਿ ਜਦੋਂ ਅਸੀਂ ਇਹਨੂੰ ਸਾਫ਼ ਕਰਦੇ ਹਾਂ, ਧੋਂਦੇ ਹਾਂ, ਤਾਂ ਇਹ ਸੌਖਾ ਹੀ ਜਿਹੜਾ ਵਾ ਧੋਤਾ ਜਾਂਦਾ ਵਾ, ਸਾਫ਼ ਹੋ ਜਾਂਦਾ। ਅਤੇ ਜਿਹੜੇ ਦੂਸਰੇ ਆ, ਕਈ ਹੋਰ ਵੀ ਬੜੇ ਤਰੀਕੇ ਹੈਗੇ ਟਰੇਸ ਕਰਨ ਦੇ, ਪਰ ਉਹਦੇ ਨਾਲ ਜਿਹੜਾ ਅਸੀਂ ਕੋਈ ਵੀ ਤੇਲ ਵਗੈਰਾ ਯੂਜ਼ ਕਰਦੇ ਉਹਦੇ ਵਿੱਚ, ਅਤੇ ਉਹਦੇ ਨਾਲ ਫਿਰ ਥੋੜ੍ਹਾ ਜਿਹਾ ਲਾਹੁਣਾ ਔਖਾ ਹੋ ਜਾਂਦਾ ਉਹਨੂੰ ਟਰੇਸ ਨੂੰ। ਅਤੇ ਇਹਦੇ ਨਾਲ ਇਹ ਜਿਹੜਾ ਕਾਰਬਨ ਪੇਪਰ ਨਾਲ ਬਾਹਲਾ ਸੌਖਾ। ਇਹ ਪਹਿਲਾਂ ਜਿਹੜੀਆਂ ਬੀਬੀਆਂ ਇਸੇ ਤਰ੍ਹਾਂ ਹੀ ਜਿਹੜਾ ਟਰੇਸ ਕਰਦੀਆਂ ਸੀ, ਅਤੇ ਉਸ ਵੇਲੇ ਜਿਹੜੇ ਸਾਧਨ ਘੱਟ ਹੋਣ ਕਰਕੇ। ਹੁਣ ਤਾਂ ਚਲੋ ਕੋਈ ਵੀ ਛਾਪੇ ਵਾਲੀਆਂ ਕਾਫੀ ਸ਼ੋਪ ਹੈਗੀਆਂ, ਦੁਕਾਨਾਂ ਹੈਗੀਆਂ ਵਾ, ਉਸ ਵੇਲੇ ਨਹੀਂ ਹੈਗੀਆਂ ਅਤੇ ਉਦੋਂ ਇਹ ਜਿਹੜਾ ਕਾਰਬਨ ਪੇਪਰ ਵਰਤਿਆ ਜਾਂਦਾ ਸੀ ਅਤੇ ਮੈਨੂੰ ਵੀ ਜਿਹੜਾ ਇਹ ਸੌਖਾ ਤਰੀਕਾ ਲੱਗਦਾ ਅਤੇ ਬਹੁਤ ਵਧੀਆ ਸਫਾਈ ਨਾਲ ਜਿਸ ਤਰ੍ਹਾਂ ਦਾ ਵੀ ਪੈਟਰਨ ਬਣਾਇਆ ਹੋਊਗਾ, ਉਸੇ ਤਰ੍ਹਾਂ ਦੇ ਜਿਹੜਾ ਕਾਰਬਨ ਪੇਪਰ ਦੇ ਨਾਲ ਕੱਪੜੇ ਦੇ ਉੱਤੇ ਹੀ ਬਣਾ ਸਕਦੇ ਹਾਂ ਅਤੇ ਬਹੁਤ ਸੌਖਾ। ਅਤੇ ਜੇ ਕਿਤੇ ਸਾਨੂੰ ਥੋੜ੍ਹਾ ਬਹੁਤ ਇਹ ਕੋਈ ਕਮੀ ਪੇਸ਼ੀ ਰਹਿ ਗਈ, ਲੱਗ ਜੇ ਵੀ ਰਹਿ ਗਈ ਇੱਥੇ ਇੱਥੇ ਇਹ ਬਣਾਉਣਾ ਹੀ, ਉਹ ਅਸੀਂ ਪੈਨਸਲ ਦੇ ਨਾਲ ਖੁਦ ਵੀ ਬਾਅਦ ਵਿੱਚ ਥੋੜ੍ਹਾ ਬਹੁਤਾ ਪੈਟਰਨ ਨੂੰ ਸਹੀ ਕਰ ਸਕਦੇ ਹਾਂ। ਅਦਰਵਾਈਜ਼ ਬਹੁਤ ਵਧੀਆ ਸਫਾਈਦਾਰ ਇਹ ਕੰਮ ਜਿਹੜਾ ਹੁੰਦਾ ਕਾਰਬਨ ਪੇਪਰ ਦੇ ਨਾਲ। ਜਿਸੇ ਤਰ੍ਹਾਂ ਟਰੇਸ ਪੇਪਰ 'ਤੇ ਹੀ ਵਰਕ ਕਰਾਂਗੇ, ਉਸੇ ਤਰ੍ਹਾਂ ਜਿਹੜਾ ਕਾਰਬਨ ਪੇਪਰ 'ਤੇ ਭਾਵੇਂ ਕੋਈ ਖਾਲੀ ਰਿਫਲ ਹੀ ਹੋਵੇ, ਉਸੇ ਦੇ ਨਾਲ ਹੀ ਟਰੇਸ ਕਰ ਲਓ ਅਤੇ ਉਹਦੇ ਨਾਲ ਹੀ ਹੋ ਜਾਂਦਾ। ਇਹ ਨਹੀਂ ਕਿ ਜ਼ਰੂਰੀ ਪੈਨਸਲ ਹੀ ਜਿਹੜੀ ਆ ਹੋਵੇ, ਉਹਦੇ ਨਾਲ ਹੀ ਆ। ਇਹ ਜਿਹੜਾ ਨੀਚੇ ਹੈਗਾ ਵਾ, ਇਹ ਮੇਰਾ ਹੈਗਾ ਸੂਟ, ਇਹਦੇ 'ਤੇ ਜਿਹੜਾ ਮੈਂ ਪੈਟਰਨ ਬਣਾਉਣ ਡਈ ਆ, ਉਹ ਤੁਹਾਨੂੰ ਮੈਂ ਬਣਾ ਕੇ ਦੱਸਦੀ ਹਾਂ। ਇਹ ਨਹੀਂ ਕਿ ਰਫਲੀ ਜੀ ਤੁਹਾਨੂੰ ਮੈਂ ਬਸ ਦੱਸ ਦਿੱਤਾ ਅਤੇ ਬਸ ਕਿ ਬਸ ਠੀਕ ਆ। ਅਤੇ ਇਸ ਕਰਕੇ ਜਿਹੜਾ ਇਹ ਮੇਰਾ ਸੂਟ ਹੈ, ਇਸ ਕਰਕੇ ਇਹਦੇ 'ਤੇ ਮੈਂ ਜਿਹੜਾ ਵੀ ਪੈਟਰਨ ਬਣਾਉਣਾ ਵਾ, ਵਰਕ ਕਰਨਾ ਵਾ, ਇਹ ਹੱਥ ਵਾਲੀ ਮਸ਼ੀਨ ਦੇ ਨਾਲ ਹੀ, ਜਿਹੜੀਆਂ ਕੱਪੜੇ ਸੀਨੇ ਆ ਸਿਲਾਈ ਮਸ਼ੀਨ, ਉਹਦੇ ਨਾਲ ਮੈਂ ਵਰਕ ਕਰਨਾ। ਅੱਗੇ ਤਾਂ ਵੀਡੀਓ ਜਿਹੜੀਆਂ ਆਉਂਦੀਆਂ ਰਹਿਣਗੀਆਂ, ਉਹਦੇ 'ਚ ਤੁਹਾਨੂੰ ਮੈਂ ਵਿਖਾਊਂਗੀ ਕਿ ਕਿਸ ਤਰ੍ਹਾਂ ਕਰਨਾ। ਅਤੇ ਉਹਦਾ ਜਿਹੜਾ ਮੈਂ ਪੈਟਰਨ ਬਣਾਉਣ ਡਈ ਹਾਂ, ਇਹ ਨੀਚੇ ਮੈਂ ਕਾਰਬਨ ਰੱਖਿਆ ਅਤੇ ਉੱਪਰ ਟਰੇਸ ਪੇਪਰ ਜਿਹੜਾ ਮੈਂ ਬਣਾਇਆ ਸੀ, ਅਤੇ ਉਹਦੇ ਨਾਲ ਦੱਸੂਗੀ ਕਿ ਬਹੁਤ ਵਧੀਆ, ਇੱਕ ਤਾਂ ਧੋਤਾ ਸੌਖਾ ਜਾਂਦਾ, ਦੂਸਰਾ ਜਿਸ ਤਰ੍ਹਾਂ ਮਰਜ਼ੀ ਇਹਨੂੰ ਬਣਾ ਲਓ। ਜੇ ਸਾਡੇ ਕੋਲੋਂ ਪੈਟਰਨ ਗਲਤ ਵੀ ਬਣ ਗਿਆ ਤਾਂ ਆਪਣਾ ਸੂਟ ਧੋ ਕੇ ਅਤੇ ਸੁਕਾ ਕੇ ਅਤੇ ਫਿਰ ਭਾਵੇਂ ਉਸੇ ਤਰ੍ਹਾਂ ਹੀ ਜਿਹੜਾ ਕਰ ਲਓ। ਇਹ ਜਿਹੜਾ ਪੈਟਰਨ ਜਿਹੜਾ ਬਣ ਗਿਆ ਵਾ, ਇਸ ਸਾਈਡ ਬਾਈ ਨਾਲ ਜਿਹੜੇ ਮੈਂ ਬਣਾਏ ਆਪਣੇ ਸੂਟ 'ਤੇ, ਬੜਾ ਵਧੀਆ ਈਜੀ ਜਿਹਾ ਬਣ ਜਾਂਦਾ, ਕੋਈ ਖਰਾਬੀ ਨਹੀਂ ਹੁੰਦੀ। ਜੇ ਲੱਗੇ ਥੋੜ੍ਹਾ ਬਹੁਤਾ ਤਾਂ ਉਹੀ ਆਪ ਕਰ ਸਕਦੇ ਸਹੀ। ਬਾਕੀ ਅੱਗੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ। ਵੀਡੀਓ ਸੋ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਲਿਓ। ਵੀਡੀਓ ਵੇਖਣ ਵਾਸਤੇ ਧੰਨਵਾਦ ਜੀ।